ਮੇਰੇ ਕੁਲੀਗਸ, ਅੱਜ ਦਾ ਜਿਹੜਾ ਤੁਸੀਂ ਦਿਨ ਮਨਾ ਰਹੇ ਆ, ਜਿੱਥੇ ਤੁਸੀਂ ਗੱਲ ਕੀਤੀ ਹੈ, ਸਾਰਿਆਂ ਦਾ ਜਿਹੜਾ ਇੱਕ ਤੇ ਗੱਲ ਇਹ ਨਿਕਲ ਕੇ ਸਾਹਮਣੇ ਆਈ ਕਿ ਬਹੁਤ ਹੀ ਤੁਸੀਂ ਟੈਲੈਂਟਡ ਆ। ਕੋਈ ਵੀ ਤੁਹਾਨੂੰ ਟੌਪਿਕ ਦੇ ਦਿੱਤਾ ਜਾਂਦਾ, ਉਹਦੇ ਤੇ ਤੁਸੀਂ ਵਧੀਆ ਲਿਖ ਵੀ ਸਕਦੇ ਆ ਤੇ ਵਧੀਆ ਉੱਤੇ ਬੋਲ ਵੀ ਸਕਦੇ ਹੋ। ਇਹਦੇ ਤੇ ਅੱਜ ਦਾ ਜੋ ਸਾਰਾ ਤੁਹਾਨੂੰ ਸੁਣ ਕੇ ਕੋਈ ਇੱਥੇ ਕੋਈ ਅਤਕਥਨੀ ਨਹੀਂ। ਮੈਨੂੰ ਲੱਗਦਾ ਕਿ ਕੁਝ ਬੋਲਣ ਵਾਲਾ ਕੁਝ ਰਹਿ ਨਹੀਂ ਗਿਆ ਕਿ ਜਿਹਦੇ ਤੇ ਨਾਲ ਤੁਹਾਡੀ ਗੱਲ ਕੀਤੀ ਜਾਵੇ ਨਵੀਂ। ਪਰ ਜਿਹੜੀਆਂ ਗੱਲਾਂ ਮੈਂ ਇੱਕ ਦੋ ਤੁਹਾਡੇ ਨਾਲ ਐਕਸਪੀਰੀਅੰਸ ਹੀ ਸ਼ੇਅਰ ਕਰਨੇ ਨੇ। ਪਿਛਲੇ ਦਿਨਾਂ ਦੌਰਾਨ ਮੈਂ ਕੁਝ ਤਕਰੀਬਨ ਕਹਿ ਲਓ ਕਿ 125 ਪਿੰਡ ਦੇ ਵਿੱਚ ਮੈਂ ਇੱਕ ਆਪਣੇ ਤੌਰ ਤੇ, ਨਿੱਜੀ ਤੌਰ ਤੇ ਮੈਂ ਸਰਵੇ ਦੇ ਰੂਪ ਦੇ ਵਿੱਚ ਕੋਸ਼ਿਸ਼ ਕੀਤੀ, ਉਹਨਾਂ ਪਿੰਡਾਂ ਦੇ ਵਿੱਚ ਗਿਆ। ਮੇਰਾ ਆਪਣਾ ਜਿਹੜਾ ਕੋਈ ਮੋਟਿਵ ਸੀ, ਉਹ ਕੁਝ ਹੋਰ ਸੀਗਾ, ਪਰ ਜਦੋਂ ਪਿੰਡਾਂ ਦੇ ਵਿੱਚ ਜਾ ਕੇ ਮੈਂ ਵੇਖਿਆ ਤੇ ਇਹ ਵੀ ਗੱਲ ਨਾਲ ਸੀ ਕਿ ਕਿਉਂਕਿ ਆਲਰੇਡੀ ਇਸ ਤੇ ਆਪਾਂ ਵਰਕ ਵੀ ਕੀਤਾ ਸੀ, ਕੰਮ ਵੀ ਕੀਤਾ ਸੀ, ਕੁਝ ਗੱਲਾਂ ਜਿਹੜੀਆਂ ਨਿਕਲ ਕੇ ਸਾਹਮਣੇ ਆਈਆਂ, ਉਹ ਇਹ ਸੀਗਾ ਕਿ 13 ਸਾਲ ਤੋਂ ਲੈ ਕੇ 45 ਸਾਲ ਦੇ ਜਿਹੜੇ ਲੋਕ ਨੇ, ਖਾਸ ਕਰਕੇ ਮੇਲ, ਉਹ ਇਹਦੀ ਗ੍ਰਿਫਤ ਦੇ ਵਿੱਚ ਨੇ। ਮੈਂ ਜੇ ਇੰਜ ਕਹਾਂ ਵੀ ਸ਼ਰਾਬ ਜਾਂ ਅਫੀਮ ਜਾਂ ਕੋਈ ਹੋਰ ਛੋਟੇ ਮੋਟੇ, ਇਹਨਾਂ ਨੂੰ ਮੈਂ ਨਸ਼ਾ ਨਹੀਂ ਮੰਨਦਾ। ਜਿਹੜਾ ਜਿਵੇਂ ਸਰ ਉਹਨਾਂ ਗੱਲ ਕੀਤੀ ਵੀ ਜਿਹੜੀਆਂ ਗੋਲੀਆਂ, ਟੀਕੇ ਵਗੈਰਾ, ਫਿਰ ਜਿਹੜੀ ਹੈਗੀ ਹੈ ਚਿੱਟਾ ਜਿਹਨੂੰ ਕਹਿੰਦੇ ਆ, ਕੋਈ ਇਸ ਤਰ੍ਹਾਂ ਦਾ ਸਮੈਕ ਵਗੈਰਾ, ਮੈਂ ਕਦੀ ਵੇਖੀ ਤੇ ਨਹੀਂ, ਪਰ ਇਹਦੀ ਜਿਹੜੀ ਮਾਰ ਦੇ ਹੇਠ ਨੇ ਉਹ ਇੰਨਾ ਕਿ ਜਿਹੜਾ ਵਰਗ, ਨੌਜਵਾਨ ਜਿਹੜਾ ਵਰਗ ਆਇਆ ਤੇ ਉਹਦਾ ਇੰਨਾ ਨੁਕਸਾਨ ਹੋ ਚੁੱਕਾ ਹੁਣ ਤੱਕ ਵੀ ਇਹਦੇ ਤੇ ਜਦੋਂ ਸੁਣਦੇ ਆ, ਜਦੋਂ ਪਤਾ ਲੱਗਦਾ ਸੀਗਾ ਇੱਕ ਪਿੰਡ ਦੇ ਵਿੱਚ ਕਿ ਸਪੈਸੀਫਿਕ ਪਿੰਡ ਹੈ, ਉਹਨਾਂ ਨੇ ਦੱਸਿਆ ਕਿ ਪਿਛਲੇ ਸਮੇਂ ਦੇ ਦੌਰਾਨ ਛੋਟਾ ਜਿਹਾ ਪਿੰਡ, ਮਤਲਬ 400-500 ਦੀ ਆਬਾਦੀ ਵਾਲਾ, ਉਹਨਾਂ ਨੇ ਦੱਸਿਆ ਵੀ ਸਾਡੇ ਪਿੰਡ ਦੇ ਵਿੱਚ 16 ਮੌਤਾਂ ਜਿਹੜੀਆਂ ਨੌਜਵਾਨਾਂ ਦੀਆਂ ਹੋ ਚੁੱਕੀਆਂ ਨੇ ਥੋੜ੍ਹੇ ਸਮੇਂ ਦੇ ਦੌਰਾਨ। ਹਰ ਪਿੰਡ ਦਾ ਜਿਹੜਾ ਡਾਟਾ ਸੀਗਾ, ਉਹ 10 ਤੋਂ ਲੈ ਕੇ 100 ਪਲੱਸ ਤੱਕ, ਘੱਟੋ ਘੱਟ ਜਿਹੜੇ 10, 100 ਪਲੱਸ ਜਿਹੜੇ ਲੋਕ ਸੀਗੇ, ਉਹ ਨੌਜਵਾਨ ਸੀਗੇ, ਜਿਵੇਂ ਕਿ ਆਲਰੇਡੀ ਮੈਂ ਦੱਸ ਚੁੱਕਾ ਕਿ 13 ਸਾਲ ਤੋਂ 45 ਸਾਲ ਦੇ ਤੱਕ। ਪਰ ਇਹ ਜਿਹੜੀ ਏਜ ਹੈ, ਕਈ ਕਈ ਪਿੰਡਾਂ ਦੇ ਵਿੱਚ ਵੇਰੀ ਕਰਦੀ ਸੀਗੀ।
ਜਿੱਥੇ ਵੇਰੀ ਕਰਦੀ ਉੱਥੇ 30 ਤੱਕ ਆ ਜਾਂਦੀ, 13 ਸਾਲ ਤੋਂ, 15 ਸਾਲ ਤੋਂ, 20 ਸਾਲ ਤੋਂ ਵੇਰੀ ਕਰਦਿਆਂ ਹੋਇਆਂ ਆ ਜਾਂਦੀ ਸੀਗੀ। ਪਰ ਇਹ ਜਿਹੜੀ ਬੜੇ ਹੈਰਾਨੀਜਨਕ ਤੇ ਬੜੇ ਕਹਿ ਲਓ ਵੀ ਤੁਸੀਂ ਇਸ ਤੇ ਚਿੰਤਾ ਕਰਨ ਯੋਗ ਹੋ। ਜਦੋਂ ਇੱਕ ਇੱਕ ਪਿੰਡ ਦੇ ਵਿੱਚ ਇੰਨੀਆਂ ਇੰਨੀਆਂ ਮੌਤਾਂ ਹੋਣਗੀਆਂ ਤਾਂ ਉਹ ਵੀ ਫਿਰ ਜਦੋਂ ਅੱਗੇ ਇਹਦੀ ਛਾਣਬੀਣ ਕੀਤੀ ਵੀ ਇਹਦਾ ਜਿਹੜਾ ਵੇਚਣ ਵਾਲੇ ਕੌਣ ਨੇ, ਵਿਕਾਉਣ ਵਾਲੇ ਕੌਣ ਨੇ, ਖਾਣ ਵਾਲੇ ਕੌਣ ਨੇ ਤੇ ਮਰਨ ਵਾਲੇ ਕੌਣ ਨੇ। ਇਹ ਬੜੀ ਇੱਕ ਨਾ ਇੱਕ ਅਜੀਬ ਸੀਗੀ ਵਿਡੰਬਨਾ। ਇਹਦੇ ਤੇ ਜਦੋਂ ਗੱਲ ਸਾਹਮਣੇ ਆਈ, ਕਹਿੰਦੇ ਵੀ ਵਿਕਦਾ, ਇੱਕ ਵਿਅਕਤੀ ਨੇ ਗੱਲ ਕੀਤੀ, ਕਹਿੰਦਾ ਵੀ ਵਿਕਦਾ ਅਮੀਰਾਂ ਦਾ, ਵੇਚਦੇ ਗਰੀਬ ਨੇ, ਮਤਲਬ ਖਾਸ ਕਰਕੇ ਜਿਹੜੇ ਦਲਿਤ ਕਾਸਟਾਂ ਦੇ ਵਿੱਚੋਂ, ਦੂਸਰੇ ਵੀ ਹੈਗੇ ਨੇ ਇਹਦੇ ਵਿੱਚ, BC ਵੀ ਹੈਗੇ, ਜਨਰਲ ਵੀ ਹੈਗੇ ਨੇ, ਮਤਲਬ ਥੋੜ੍ਹੀ ਥੋੜ੍ਹੀ ਗਿਣਤੀ ਦੇ ਵਿੱਚ। ਕਹਿੰਦੇ ਵੀ ਵੇਚਦੇ, ਵਿਕਦਾ ਜਿਹੜਾ, ਉਹਨਾਂ ਨੇ ਕਈਆਂ ਨੇ ਤੇ ਕਿਸੇ ਖਾਸ ਸਿੱਧਾ ਨਾਮ ਹੀ ਲੈ ਦਿੱਤਾ, ਕਹਿੰਦਾ ਵੀ ਫਲਾਣਿਆਂ ਦਾ ਵਿਕਦਾ ਜੀ। ਵੇਚਦੇ ਕਹਿੰਦਾ ਵੀ ਜਿਹੜੇ ਦਲਿਤ ਕਾਸਟਾਂ ਦੇ ਲੋਕ ਨੇ, ਖਾਂਦੇ ਵੀ ਜਿਹੜੇ ਆ ਮੈਕਸੀਮਮ ਦਲਿਤ ਨੇ ਤੇ ਮਰਦੇ ਵੀ ਮੈਕਸੀਮਮ ਦਲਿਤ ਨੇ। ਇਹ ਜਿਹੜਾ ਸੀਗਾ ਚਾਰ ਗੱਲਾਂ ਦੇ ਵਿੱਚ ਸਾਰੀ ਗੱਲ ਮੇਰੇ ਖਿਆਲ ਤੁਹਾਨੂੰ ਸਮਝ ਦੇ ਵਿੱਚ ਆ ਗਈ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਚਿੰਤਾ ਇਸ ਗੱਲ ਦੀ ਹੈ ਕਿ ਉਸ ਏਜ ਦੇ ਜਿਹੜੀਆਂ ਨੇ ਨੌਜਵਾਨ ਕੁੜੀਆਂ, ਵੇਖੋ ਆਪਣਾ ਜਿਹੜਾ ਦੇਸ਼।